ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਘਟੀਆ ਮਾਨਸਿਕਤਾ ਰੱਖਦੇ ਨੇ, ਰੰਗ ਭੇਦ ਦੀ ਰਾਜਨੀਤੀ ਕਰਨਾ, ਉਹਨਾਂ ਦੇ ਖਿਲਾਫ ਨਸਲੀ ਟਿੱਪਣੀਆਂ ਕਰਨਾ, ਉਹਨਾਂ ਦੇ ਖਿਲਾਫ ਜਾਤੀਵਾਦੀ ਸ਼ਬਦਾਂ ਦਾ ਪ੍ਰਯੋਗ ਕਰਨਾ, ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤਾਂ ਦੇ ਖਿਲਾਫ ਆ। ਉਹਨਾਂ ਦੇ ਦਫ਼ਤਰ ਦੇ ਅੱਗੇ ਜਾ ਕੇ ਪ੍ਰੋਟੈਸਟ ਕੀਤਾਗਾ। ਇਹ ਸੰਕੇਤਕ ਪ੍ਰੋਟੈਸਟ ਆ ਕਿ ਤੁਰੰਤ ਉਹਨੂੰ ਅਹੁਦੇ ਤੋਂ ਹਟਾਇਆ ਜਾਵੇ। ਪਾਰਟੀ ਦੇ ਖਿਲਾਫ ਕੀਤਾ ਗਿਆ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਘਟੀਆ ਮਾਨਸਿਕਤਾ ਰੱਖਦੇ ਨੇਗੇ, ਕਿਸ ਤਰ੍ਹਾਂ ਉਹ ਦਲਿਤ ਵਿਰੋਧੀ ਬਿਆਨ ਦਿੰਦੇ ਨੇਗੇ, ਕਿਸ ਤਰ੍ਹਾਂ ਦੇਸ਼ ਦੀ ਉਸ ਹੋਮ ਮਿਨਿਸਟਰ ਨੂੰ ਜਿਹੜਾ ਇਸ ਦੁਨੀਆ ਤੇ ਨਹੀਂ ਰਹੇ, ਜਿਨ੍ਹਾਂ ਨੇ ਦੇਸ਼ ਦੀ ਸੇਵਾ ਕੀਤੀ ਆ ਔਰ ਸਭ ਤੋਂ ਵੱਧ ਪੜ੍ਹੇ ਲਿਖੇ ਸੀਗੇ, ਉਹਨਾਂ ਨੇ ਆਪਣੇ ਸਮਿਆਂ 'ਚ, ਉਹਨਾਂ ਸਮਿਆਂ ਜਦੋਂ ਦੇਸ਼ ਆਜ਼ਾਦ ਨਹੀਂ ਹੋਇਆ ਸੀ ਉਸ ਸਮੇਂ ਪੜ੍ਹਾਈ ਕੀਤੀ, ਗਰੀਬੀ 'ਚੋਂ ਉੱਠ ਕੇ, ਤਾਂ ਉਹਨਾਂ ਵਿਅਕਤੀਆਂ ਦੇ ਖਿਲਾਫ ਰੰਗ ਭੇਦ ਦੀ ਰਾਜਨੀਤੀ ਕਰਨਾ, ਉਹਨਾਂ ਦੇ ਖਿਲਾਫ ਨਸਲੀ ਟਿੱਪਣੀਆਂ ਕਰਨਾ, ਉਹਨਾਂ ਦੇ ਖਿਲਾਫ ਜਾਤੀਵਾਦੀ ਸ਼ਬਦਾਂ ਦਾ ਪ੍ਰਯੋਗ ਕਰਨਾ, ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤਾਂ ਦੇ ਖਿਲਾਫ ਆ, ਗਰੀਬ ਲੋਕਾਂ ਦੇ ਖਿਲਾਫ ਆ। ਸੋ ਬਿਲਕੁਲ ਉਹਦਾ ਅਸੀਂ ਪੁਰ ਅਮਨ ਉਹਨਾਂ ਦੇ ਦਫ਼ਤਰ ਦੇ ਅੱਗੇ ਜਾ ਕੇ ਪ੍ਰੋਟੈਸਟ ਕੀਤਾਗਾ। ਇਹ ਸੰਕੇਤਕ ਪ੍ਰੋਟੈਸਟ ਆ ਕਿ ਤੁਰੰਤ ਉਹਨੂੰ ਅਹੁਦੇ ਤੋਂ ਹਟਾਇਆ ਜਾਵੇ ਔਰ ਅਸੀਂ ਪੰਜਾਬ ਦੀ ਜਿਹੜੀ ਸ਼ਾਂਤੀ ਆ ਉਹ ਬਹਾਲ ਕਰਕੇ ਰੱਖਾਂਗੇ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੀ ਆ, ਪੰਜਾਬ ਦੀ ਅਮਨ ਤੇ ਸ਼ਾਂਤੀ ਨੂੰ ਆਂਬੂ ਲਾਉਣਾ ਚਾਹੁੰਦੀ ਆ। ਕਦੇ ਕਿਸ ਪ੍ਰਕਾਰ ਦੇ ਬਿਆਨ ਦਿੰਦੇ ਨੇ, ਕਦੇ ਕਿਸ ਪ੍ਰਕਾਰ ਦੇ ਬਿਆਨ ਦਿੰਦੇ, ਪਰ ਲੇਕਿਨ ਅਸੀਂ ਡਟ ਕੇ ਪੰਜਾਬ ਦੀ ਸ਼ਾਂਤੀ ਦੇ ਪਹਿਰਾ ਦੇਵਾਂਗੇ।
ਜਿਵੇਂ ਤੁਸੀਂ ਕਿਹਾ ਸੰਕੇਤ,
ਜਿਵੇਂ ਸਾਹਿਬ, ਮਾਹੌਲ ਕਾਫੀ ਭਖਿਆ, ਤਣਾਅਪੂਰਨ ਵੀ ਹੁੰਦਾ ਹੋਇਆ ਨਜ਼ਰ ਆਇਆ, ਇੱਕ ਦੂਜੇ ਦੀ ਖਿੱਚ ਧੂਹ ਵੀ ਕੀਤੀ ਗਈ, ਧੱਕਾ ਮੁੱਕੀ ਵੀ ਹੋਈ ਹੈ।
ਆ ਦੇਖੋ, ਕਾਂਗਰਸ ਪਾਰਟੀ ਜਾਣੀ ਜਾਂਦੀ ਹੈ ਇਸ ਗੱਲ ਲਈ ਦੁਨੀਆ ਦੇ ਅੰਦਰ, ਭਾਰਤ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਕਿ ਗੁੰਡਾਗਰਦੀ ਕਰਦੀ ਆ, ਪਰ ਲੇਕਿਨ ਅਸੀਂ ਆਪਣਾ ਪ੍ਰੋਟੈਸਟ ਜਿਹੜਾ ਉਹ ਸ਼ਾਂਤਮਈ ਕੀਤਾ, ਅਸੀਂ ਸੰਕੇਤਕ ਕੀਤਾ। ਉਹਨਾਂ ਨੇ ਆਪਣੇ ਹਮੇਸ਼ਾ ਹੀ, ਇਹ ਸਾਰਾ ਦੇਸ਼ ਜਾਣਦਾ, ਪੰਜਾਬ ਜਾਣਦਾ ਕਿ ਉਹ ਆਪਣੇ ਗੁੰਡੇ ਪਾਲ ਕੇ ਰੱਖਦੇ ਨੇ, ਉਹਨਾਂ ਨਾਲ ਹੀ ਇਹ ਪ੍ਰੋਟੈਸਟ ਕਰਾਉਂਦੇ ਨੇ, ਪਰ ਲੇਕਿਨ ਸਾਡੇ ਸਾਰੇ ਵਰਕਰਾਂ ਨੇ ਸ਼ਾਂਤਮਈ ਪ੍ਰੋਟੈਸਟ ਕੀਤਾ।
ਅੱਛਾ, ਤੁਸੀਂ ਕਿਹਾ ਸੰਕੇਤਿਕ, ਇਸ ਤੋਂ ਬਾਅਦ ਅਗਲਾ ਕੋਈ ਹੋਰ ਐਕਸ਼ਨ ਹੋਏਗਾ?
ਬਿਲਕੁਲ, ਇਸ ਜਿਹੜੀ ਗੱਲ ਆ ਇਹ ਪੂਰੇ ਦੇਸ਼ 'ਚ ਜਾਊਗੀ, ਕਿਉਂਕਿ ਸਰਦਾਰ ਬੂਟਾ ਸਿੰਘ ਜੀ ਬਿਹਾਰ ਦੇ ਗਵਰਨਰ ਰਹੇ ਨੇ, ਬਿਹਾਰ ਦੇ ਅੰਦਰ ਸੇਵਾਵਾਂ ਨਿਭਾਈਆਂ ਨੇਗੀਆਂ, ਬਿਹਾਰ ਦੇ ਦਲਿਤ ਭਾਈਚਾਰੇ ਨੂੰ ਉੱਚਾ ਚੱਕਣ ਦੇ ਲਈ ਉਹਨਾਂ ਦਾ ਅਹਿਮ ਯੋਗਦਾਨ ਆ। ਔਰ ਇਹਦਾ ਮਤਲਬ ਕੀ ਆ ਕਿ ਕਾਂਗਰਸ ਪਾਰਟੀ ਨੂੰ ਬਿਹਾਰ ਦੇ ਲੋਕ ਵੀ ਸਬਕ ਸਿਖਾਉਣਗੇ। ਬਿਹਾਰ ਦੇ ਲੋਕਾਂ ਨੂੰ ਪਤਾਗਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਕਿਸ ਤਰ੍ਹਾਂ ਦਲਿਤ ਵਿਰੋਧੀ ਹੈਗੀ।
ਦੀ ਬਹਿਸ ਬਸਾਈ ਹੋਈ ਆ। ਕਿਹੜੀ ਕਿਹੜੀ ਪਾਰਟੀ ਤੋਂ? ਅਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਬਹਿਸ ਬਸਾਈ ਹੋਈ, ਕੋਈ ਹੱਥੋਂ ਪਾਈ ਨਹੀਂ ਕੋਈ ਹੋਇਆ, ਬਾਕੀ ਪੀਸਫੁਲ ਹੈ। ਹੁਣ ਟ੍ਰੈਫਿਕ ਚੱਲ ਰਹੀ, ਵੇਖੋ ਤੁਹਾਡੇ ਸਾਹਮਣੇ ਲੋਕ ਜਾ ਰਹੇ, ਆਪਣੇ ਆਪ ਹੀ ਉਹ ਜੱਫੀਆਂ ਪਾ ਕੇ ਤੇ ਵਾਪਸ ਚਲੇ ਗਏ।
ਪਾਰਟੀ ਦੇ ਖਿਲਾਫ ਕੀਤਾ ਗਿਆ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਘਟੀਆ ਮਾਨਸਿਕਤਾ ਰੱਖਦੇ ਨੇਗੇ, ਕਿਸ ਤਰ੍ਹਾਂ ਉਹ ਦਲਿਤ ਵਿਰੋਧੀ ਬਿਆਨ ਦਿੰਦੇ ਨੇਗੇ, ਕਿਸ ਤਰ੍ਹਾਂ ਦੇਸ਼ ਦੀ ਉਸ ਹੋਮ ਮਿਨਿਸਟਰ ਨੂੰ ਜਿਹੜਾ ਇਸ ਦੁਨੀਆ ਤੇ ਨਹੀਂ ਰਹੇ, ਜਿਨ੍ਹਾਂ ਨੇ ਦੇਸ਼ ਦੀ ਸੇਵਾ ਕੀਤੀ ਆ ਔਰ ਸਭ ਤੋਂ ਵੱਧ ਪੜ੍ਹੇ ਲਿਖੇ ਸੀਗੇ, ਉਹਨਾਂ ਨੇ ਆਪਣੇ ਸਮਿਆਂ 'ਚ, ਉਹਨਾਂ ਸਮਿਆਂ ਜਦੋਂ ਦੇਸ਼ ਆਜ਼ਾਦ ਨਹੀਂ ਹੋਇਆ ਸੀ ਉਸ ਸਮੇਂ ਪੜ੍ਹਾਈ ਕੀਤੀ, ਗਰੀਬੀ 'ਚੋਂ ਉੱਠ ਕੇ, ਤਾਂ ਉਹਨਾਂ ਵਿਅਕਤੀਆਂ ਦੇ ਖਿਲਾਫ ਰੰਗ ਭੇਦ ਦੀ ਰਾਜਨੀਤੀ ਕਰਨਾ, ਉਹਨਾਂ ਦੇ ਖਿਲਾਫ ਨਸਲੀ ਟਿੱਪਣੀਆਂ ਕਰਨਾ, ਉਹਨਾਂ ਦੇ ਖਿਲਾਫ ਜਾਤੀਵਾਦੀ ਸ਼ਬਦਾਂ ਦਾ ਪ੍ਰਯੋਗ ਕਰਨਾ, ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤਾਂ ਦੇ ਖਿਲਾਫ ਆ, ਗਰੀਬ ਲੋਕਾਂ ਦੇ ਖਿਲਾਫ ਆ। ਸੋ ਬਿਲਕੁਲ ਉਹਦਾ ਅਸੀਂ ਪੁਰ ਅਮਨ ਉਹਨਾਂ ਦੇ ਦਫ਼ਤਰ ਦੇ ਅੱਗੇ ਜਾ ਕੇ ਪ੍ਰੋਟੈਸਟ ਕੀਤਾਗਾ। ਇਹ ਸੰਕੇਤਕ ਪ੍ਰੋਟੈਸਟ ਆ ਕਿ ਤੁਰੰਤ ਉਹਨੂੰ ਅਹੁਦੇ ਤੋਂ ਹਟਾਇਆ ਜਾਵੇ ਔਰ ਅਸੀਂ ਪੰਜਾਬ ਦੀ ਜਿਹੜੀ ਸ਼ਾਂਤੀ ਆ ਉਹ ਬਹਾਲ ਕਰਕੇ ਰੱਖਾਂਗੇ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੀ ਆ, ਪੰਜਾਬ ਦੀ ਅਮਨ ਤੇ ਸ਼ਾਂਤੀ ਨੂੰ ਆਂਬੂ ਲਾਉਣਾ ਚਾਹੁੰਦੀ ਆ। ਕਦੇ ਕਿਸ ਪ੍ਰਕਾਰ ਦੇ ਬਿਆਨ ਦਿੰਦੇ ਨੇ, ਕਦੇ ਕਿਸ ਪ੍ਰਕਾਰ ਦੇ ਬਿਆਨ ਦਿੰਦੇ, ਪਰ ਲੇਕਿਨ ਅਸੀਂ ਡਟ ਕੇ ਪੰਜਾਬ ਦੀ ਸ਼ਾਂਤੀ ਦੇ ਪਹਿਰਾ ਦੇਵਾਂਗੇ।
ਜਿਵੇਂ ਸਾਹਿਬ, ਮਾਹੌਲ ਕਾਫੀ ਭਖਿਆ, ਤਣਾਅਪੂਰਨ ਵੀ ਹੁੰਦਾ ਹੋਇਆ ਨਜ਼ਰ ਆਇਆ, ਕਿਉਂਕਿ ਖਿੱਚਧੂਹ ਵੀ ਕੀਤੀ ਗਈ, ਧੱਕਾ ਮੁੱਕੀ ਵੀ ਹੋਈ ਹੈ।
ਅ, ਜਿਵੇਂ ਤੁਸੀਂ ਕਿਹਾ ਸੰਕੇਤ,
ਆ ਦੇਖੋ, ਕਾਂਗਰਸ ਪਾਰਟੀ ਜਾਣੀ ਜਾਂਦੀ ਹੈ ਇਸ ਗੱਲ ਲਈ ਦੁਨੀਆ ਦੇ ਅੰਦਰ, ਭਾਰਤ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਕਿ ਗੁੰਡਾਗਰਦੀ ਕਰਦੀ ਆ, ਪਰ ਲੇਕਿਨ ਅਸੀਂ ਆਪਣਾ ਪ੍ਰੋਟੈਸਟ ਜਿਹੜਾ ਉਹ ਸ਼ਾਂਤਮਈ ਕੀਤਾ, ਅਸੀਂ ਸੰਕੇਤਕ ਕੀਤਾ। ਉਹਨਾਂ ਨੇ ਆਪਣੇ ਹਮੇਸ਼ਾ ਹੀ, ਇਹ ਸਾਰਾ ਦੇਸ਼ ਜਾਣਦਾ, ਪੰਜਾਬ ਜਾਣਦਾ ਜੋ ਆਪਣੇ ਗੁੰਡੇ ਪਾਲ ਕੇ ਰੱਖਦੇ ਨੇ, ਉਹਨਾਂ ਨਾਲ ਹੀ ਇਹ ਪ੍ਰੋਟੈਸਟ ਕਰਾਉਂਦੇ ਨੇ, ਪਰ ਲੇਕਿਨ ਸਾਡੇ ਸਾਰੇ ਵਰਕਰਾਂ ਨੇ ਸ਼ਾਂਤਮਈ ਪ੍ਰੋਟੈਸਟ ਕੀਤਾ।
ਅੱਛਾ, ਤੁਸੀਂ ਕਿਹਾ ਸੰਕੇਤਿਕ, ਇਸ ਤੋਂ ਬਾਅਦ ਅਗਲਾ ਕੋਈ ਹੋਰ ਐਕਸ਼ਨ ਹੋਏਗਾ?
ਬਿਲਕੁਲ, ਇਸ ਜਿਹੜੀ ਗੱਲ ਆ ਇਹ ਪੂਰੇ ਦੇਸ਼ 'ਚ ਜਾਊਗੀ, ਕਿਉਂਕਿ ਸਰਦਾਰ ਬੂਟਾ ਸਿੰਘ ਜੀ ਬਿਹਾਰ ਦੇ ਗਵਰਨਰ ਰਹੇ ਨੇ, ਬਿਹਾਰ ਦੇ ਅੰਦਰ ਸੇਵਾਵਾਂ ਨਿਭਾਈਆਂ ਨੇਗੀਆਂ, ਬਿਹਾਰ ਦੇ ਦਲਿਤ ਭਾਈਚਾਰੇ ਨੂੰ ਉੱਚਾ ਚੱਕਣ ਦੇ ਲਈ ਉਹਨਾਂ ਦਾ ਅਹਿਮ ਯੋਗਦਾਨ ਆ। ਔਰ ਇਹਦਾ ਮਤਲਬ ਕੀ ਆ ਕਿ ਕਾਂਗਰਸ ਪਾਰਟੀ ਨੂੰ ਬਿਹਾਰ ਦੇ ਲੋਕ ਵੀ ਸਬਕ ਸਿਖਾਉਣਗੇ। ਬਿਹਾਰ ਦੇ ਲੋਕਾਂ ਨੂੰ ਪਤਾਗਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਕਿਸ ਤਰ੍ਹਾਂ ਦਲਿਤ ਵਿਰੋਧੀ ਹੈਗੀ।
ਧੰਨਵਾਦ। ਉਹਨਾਂ ਦੀ ਬਹਿਸ ਬਸਾਈ ਹੋਈ ਆ। ਕਿਹੜੀ ਕਿਹੜੀ ਪਾਰਟੀ ਸਰ? ਅਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਬਹਿਸ ਬਸਾਈ ਹੋਈ, ਕੋਈ ਹੱਥੋਂ ਪਾਈ ਨਹੀਂ ਕੋਈ ਹੋਇਆ, ਬਾਕੀ ਪੀਸਫੁਲ ਹੈ। ਹੁਣ ਟ੍ਰੈਫਿਕ ਚੱਲ ਰਹੀ, ਵੇਖੋ ਤੁਹਾਡੇ ਸਾਹਮਣੇ ਲੋਕ ਜਾ ਰਹੇ, ਆਪਣੇ ਆਪ ਹੀ ਉਹ ਜੱਫੀਆਂ ਪਾ ਕੇ ਤੇ ਵਾਪਸ ਚਲੇ ਗਏ। ਧੰਨ।